चुप करो। अब सुनो, दूध का दूध पानी का पानी करेंगे। सुन लो, सुन लो, सुन लो, अब सुन लो, आपको कसम है अगर बोलो। मेरे भाई ने कहा, मेरे भाई ने कहा, मेरे भाई ने कहा कि एमएलए, यार तू बहुत गंद डाल रहा है, तू बहुत गंद डाल रहा है। मेरे भाई आता है। अभी सुनो, कल शाम को पांच बजे दुर्गा मंदिर में, आप मंदिर को मानते हो? दुर्गा मंदिर में मेरा भाई तो अपने बच्चे लेके जाएगा, मैं भी अपने बच्चे लेके जाऊंगा। अगर मेरे को एक मिनट, अगर मेरे को पांच साल में एक पैसा आया हुआ तो मैं दुर्गा मां के मंदिर में कसम खाऊंगा, नहीं तो ये खाएगा, ठीक है?
ਵਾਰਡ ਨੰਬਰ ਸੋਲਾਂ ਦੇ ਵਰਕਰਾਂ ਵੱਲੋਂ ਸਤਿ ਸ੍ਰੀ ਅਕਾਲ।
ਅਕਾਲੀ ਦਲ।
ਅਕਾਲੀ ਦਲ ਦੇ ਕੱਲ ਜਿਹੜੇ ਵਾਰਡ ਨੰਬਰ ਸੋਲਾਂ ਦੇ ਵਿੱਚ ਰਾਜਾ ਵੜਿੰਗ ਐਕਸ ਐਮਐਲਏ ਨੇ ਕੱਲ ਜਲਸਾ ਕੀਤਾ ਸੀ, ਕੱਲ ਉਹਦੇ ਵਿੱਚੋਂ ਕੁਝ ਅਕਾਲੀ ਦਲ ਦੇ ਜਿਹੜੇ ਅਹ, ਹੋਣਹਾਰ ਯੁਵਾ ਲੀਡਰ ਸੀ, ਉਹਨਾਂ ਨੇ ਕੁਝ ਸਵਾਲ ਕੀਤੇ ਤੇ ਲੋਕ ਉੱਥੇ ਜਨਤਾ ਨੇ ਕੁਝ ਸਵਾਲ ਕੀਤੇ ਜਿਨ੍ਹਾਂ ਦਾ ਜਵਾਬ ਉਹ ਦੇ ਨਹੀਂ ਸਕਿਆ। ਉਹ ਕਹਿੰਦਾ ਮੈਂ ਕੱਲ ਦੁਰਗਾ ਮੰਦਿਰ ਦੇ ਵਿੱਚ ਆਪਦੇ ਬੱਚਿਆਂ ਨੂੰ ਲੈ ਕੇ ਆਉਂਗਾ ਤੇ ਉੱਥੇ ਮੈਂ ਸਹੁੰ ਪਾਊਂ। ਉੱਥੇ ਉੱਥੇ ਅਸੀਂ ਵੀ ਇਹੀ ਗੱਲ ਕਹੀ ਸੀ ਕਿ ਅਸੀਂ ਦੁਰਗਾ ਮੰਦਿਰ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਜਾਵਾਂਗੇ ਤੇ ਉੱਥੇ ਸਹੁੰ ਪਾਵਾਂਗੇ ਵੀ ਤੂੰ ਕੋਈ ਕੰਮ ਨਹੀਂ ਕੀਤਾ। ਤੇ ਅੱਜ ਅਸੀਂ ਉਸ ਦੀ ਗੱਲ ਨੂੰ ਪੂਰਾ ਕਰਨ ਵਾਸਤੇ ਦੁਰਗਾ ਮੰਦਿਰ ਦੇ ਵਿੱਚ ਅਸੀਂ ਆ ਸਾਰੇ ਇਕੱਠੇ ਹੋ ਕੇ ਇੱਥੇ ਆਏ ਹੋਏ ਆ ਤੇ ਹਜੇ ਤੱਕ ਅਸੀਂ ਉਹਦੇ ਵੇਟ ਕਰੀ ਜਾਂਦੇ ਆ, ਉਹ ਹਜੇ ਤੱਕ ਇੱਥੇ ਪਹੁੰਚੇ ਨਹੀਂ।
ਰਾਜਾ ਵੜਿੰਗ ਹਜੇ ਤੱਕ ਵਰਕਰ ਜਾਂ ਖੁਦ
ਰਾਜਾ ਵੜਿੰਗ ਦੇ ਕੋਈ ਵੀ ਨੁਮਾਇੰਦਾ ਜਾਂ ਕੋਈ ਆਪ ਇੱਥੇ ਕੋਈ ਨਹੀਂ ਪਹੁੰਚਿਆ। ਇਸ ਤੋਂ ਪਤਾ ਲੱਗਦਾ ਹੈ ਕਿ ਉਹ ਨਿਰੀ ਕੋਰੀ ਝੂਠ ਬੋਲਦਾ ਹੈ ਤੇ ਉਹ ਕੋਈ ਕੰਮ ਜਾਂ ਕੋਈ ਵੀ ਕਿਸੇ ਦਾ ਭਲਾ ਨਹੀਂ ਕਰ ਸਕਦਾ। ਵਾਹਿਗੁਰੂ ਜੀ।
ਤੇ ਆ ਕੇ ਰੈਲੀਆਂ ਚੋਂ ਅਹ, ਕਾਫੀ ਮਖੌਲ ਉਡਾਉਂਦਾ ਐਸਸੀ ਕੋਟੇ ਦਾ, ਤੇ ਆ ਕੇ ਪਿਓਰ ਹਿੰਦੀ ਬੋਲਣ ਦਾ ਕੀ ਮਤਲਬ ਹੈ? ਕਿ ਉਹ ਸਾਨੂੰ ਪੰਜਾਬੀ ਨਹੀਂ ਸਮਝ ਆਉਂਦੀ? ਹੂੰ ਹਰੇਕ ਥਾਂ ਤੇ ਆਪਸੀ ਕਾਫੀ ਰੈਲੀਆਂ ਦੇਖਿਆ, ਉਹੀ ਪੰਜਾਬੀ ਬੋਲਦਾ, ਫਿਰ ਸਾਡੇ ਏਰੀਆ ਚ ਆ ਕੇ ਹਿੰਦੀ ਕਿਉਂ ਯੂਜ਼ ਕਰਦਾ ਹੈ?
ਸਾਡੀ ਬੇਇੱਜ਼ਤੀ ਕਰਦਾ, ਸਾਡੀ
ਹੂੰ ਕੀ ਸਾਨੂੰ ਇਨਸਲਟ ਹੋ ਰਹੀ ਹੈ?
ਜੋ ਗੱਲਾਂ ਕਰਦਾ ਝੂਠ ਬੋਲਦਾ, ਜਿਹੜੀ ਗੱਲਾਂ ਕਰਦਾ ਸਾਰੇ ਝੂਠ, ਸਾਰੇ ਝੂਠੀਆਂ ਗੱਲਾਂ ਕਰਦਾ ਜਿਹੜੀ ਬੋਲਦਾ।
ਸਾਡੀ ਭਾਸ਼ਾ ਬੋਲ ਕੇ ਸਾਡੀ ਬੇਇੱਜ਼ਤੀ ਕਰਦਾ ਜੀ। ਅਸੀਂ ਹਿੰਦੀ ਵੀ ਸਮਝਦੇ, ਅਸੀਂ ਪੰਜਾਬੀ ਵੀ ਸਮਝਦੇ ਹਾਂ ਜੀ।
ਜਿਹੜੀ ਗੱਲ ਨੂੰ ਅਸੀਂ ਕੱਲ ਸੱਚ ਉਸ ਤੋਂ ਜਿਹੜੀ ਪੁੱਛ ਰੱਖੀ ਉਹ ਉਹਨੂੰ ਚੁੱਭ ਗਈ ਤੇ ਉਸ ਦੇ ਅਕੋਰਡਿੰਗ ਉਹ ਉੱਥੋਂ ਭੱਜ ਕੇ ਚਲਾ ਗਿਆ ਤੇ ਅਸੀਂ ਹਜੇ ਤੱਕ ਉਹਨਾਂ ਦਾ ਇੱਕ ਘੰਟਾ ਹੋਰ ਇੱਥੇ ਵੇਟ ਕਰਾਂਗੇ ਤੇ ਅਸੀਂ ਆਪਦੀ ਗੱਲ ਨੂੰ ਪੂਰਾ ਨਿਭਾਵਾਂਗੇ।
ਹੂੰ।
ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।